ਤੇ ਇਹ ਜਿਹੜੀ ਬਰਸਾਤ ਪਈ ਆ, ਇਹਨੇ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਕੀਤਾ ਮੰਡੀ ਵਿੱਚ। ਜਿਹੜਾ ਮਾਲ ਭਰਿਆ ਸੀ ਸਾਰਾ ਫੇਰ ਗਿੱਲਾ ਹੋ ਗਿਆ। ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਮੀਂਹ ਪਿਆ ਸੀ, ਉਹ ਮਾਲ ਹਾਲੇ ਸੁੱਕਿਆ ਸੀ ਤੇ ਲਿਫਟਿੰਗ ਦੀ ਸ- ਤਿਆਰੀ ਸੀ, ਹੁਣ ਚਿਰ ਨੂੰ ਫੇਰ ਬਰਸਾਤ ਆ ਗਈ ਹੈ। ਇਹਦੇ ਨਾਲ ਮਾਲ ਫੇਰ ਗਿੱਲਾ ਹੋ ਗਿਆ। ਇਹਦੇ ਨਾਲ ਫੇਰ ਇੱਕ ਦੋ ਦਿਨਾਂ ਵਿੱਚ ਲਿਫਟਿੰਗ ਦੁਬਾਰਾ ਹੋਊਗੀ ਤੇ ਫਿਰ ਕੋਈ ਸੁਧਾਰ ਹੋਊਗਾ। ਮੰਡੀ 'ਚ ਨਾ ਤੇ ਠੇਕੇਦਾਰ ਕੋਲ ਕੋਈ ਗੱਡੀ ਆ ਤੇ ਨਾ ਹੀ ਉਹ ਟੈਂਡਰ ਝੂਠੇ ਮੂਠੇ ਪਾ ਲੈਂਦੇ ਆ ਮੰਤਰੀਆਂ ਨਾਲ ਮਿਲ ਕੇ, ਤੇ ਬਾਅਦ 'ਚ ਮਾਲ ਨਹੀਂ ਲਿਫਟ ਹੁੰਦਾ। ਬਾਅਦ 'ਚ ਫਸ ਵਿਚਾਰਾ ਆੜ੍ਹਤੀ ਜਾਂਦਾ, ਆੜ੍ਹਤੀ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪਿਛਲੇ ਚਾਰ ਤੋਂ ਪੰਜ ਦਿਨਾਂ ਵਿੱਚ ਗੌਰਮੈਂਟ ਦੀ ਕੋਈ ਵੀ ਗੱਡੀ ਨਹੀਂ ਆਈ ਮੰਡੀ ਦੇ ਵਿੱਚ।
ਹੂੰ ਆੜ੍ਹਤੀ ਦਾ ਬਹੁਤ ਨੁਕਸਾਨ ਆ।
ਹਾਂਜੀ, ਆੜ੍ਹਤੀ ਦਾ ਤੇ ਨੁਕਸਾਨ ਹੀ ਆ ਜੀ। ਵੇਖੋ, ਜ਼ਿਮੀਂਦਾਰ ਮਾਲ ਤਲਾ ਕੇ ਘਰ ਨੂੰ ਚਲ ਗਿਆ, ਭਿੱਜਣ ਆੜ੍ਹਤੀਆਂ ਦਾ ਦਿਆ।
ਜ਼ਿਮੀਂਦਾਰ ਤੇ ਮਾਲ ਲਾ ਕੇ ਚੱਲ। ਹੂੰ
ਜਾਂ ਸਰ
ਤੇ ਸਰਕਾਰ ਕੁਝ ਨਹੀਂ ਕਰਦੀ?
ਸਰਕਾਰ ਬਸ ਗੱਲਾਂ ਹੀ ਆ ਜੀ, ਦੋ ਚਾਰ ਸੌ ਲਓ, ਚਾਰ ਸੌ ਲਓ। ਸਰਕਾਰ ਦਾ ਬਹੁਤ ਬੁਰਾ ਹਾਲ ਹੈ। ਸਰਕਾਰ ਬਿਲਕੁਲ ਇਹ ਵਕਤ ਜ਼ੀਰੋ ਕੰਮ ਕਰ ਰਹੀ ਹੈ।
ਤੇ ਮਾਲ ਕਿੰਨਾ ਕੁ ਗਿੱਲਾ ਆਇਆ ਅੱਜ?
ਮਾਲ ਤਾਂ ਚਲੋ ਥੋੜ੍ਹਾ ਬਹੁਤਾ ਗਿੱਲਾ ਹੋਇਆ ਹੀ ਹੋਇਆ।
ਪਰ ਇਹਦੀ ਸੁਣਵਾਈ ਕੋਈ ਨਹੀਂ ਫਿਰ?
ਸੁਣਵਾਈ ਕੋਈ ਨਹੀਂ ਜੀ। ਮਾਲ ਤਾਂ ਵੇਖੋ ਲਿਫਟਿੰਗ ਹੋਵੇ, ਨਾ ਕੋਈ ਪ੍ਰਾਈਵੇਟ ਠੇਕੇ ਖਰੀਦਦਾਰ ਕੋਲ ਗੱਡੀ ਹੈ, ਨਾ ਕੋਈ ਸਰਕਾਰੀ ਖਰੀਦਦਾਰ ਕੋਲ ਗੱਡੀ ਹੈ। ਇਸ ਤਰ੍ਹਾਂ ਮੰਡੀਆਂ ਕਿੱਦਾਂ ਵਿਹਲੀਆਂ ਹੋਣਗੀਆਂ? ਜੇ ਇਹੀ ਹਾਲਾਤ ਰਹੇ ਤਾਂ ਮੰਡੀ ਮੇਰੇ ਹਿਸਾਬ ਨਾਲ ਤੀਹ ਤੋਂ ਪੈਂਤੀ ਦਿਨਾਂ ਤੋਂ ਪਹਿਲਾਂ ਖਾਲੀ ਨਹੀਂ ਜੀ ਹੋਣੀ।
ਹੂੰ
ਉਹਨੇ ਜਦੋਂ ਨਵੀਂ ਫਸਲ ਮੱਕੀ ਆ ਜਾਣੀ ਹੈ, ਉਹ ਕਿੱਥੇ ਲਵਾਉਣਗੇ ਆੜ੍ਹਤੀਏ?
ਕੀ ਕਮੀ ਕੀ ਆ ਰਹੀ ਹੈ?
ਕਮੀ ਟਰਾਂਸਪੋਰਟ ਦੀ ਹੈ ਜੀ, ਗੱਡੀਆਂ ਦੀ ਬਹੁਤ ਜ਼ਿਆਦਾ ਸ਼ੌਰਟ ਚੱਲ ਰਹੀ ਹੈ।
ਹੂੰ
ਗੱਡੀਆਂ ਜੇ ਆਉਣਗੀਆਂ ਤਾਂ ਮੰਡੀਆਂ ਫੇਰ ਹੀ ਵਿਹਲੀਆਂ ਹੋਣਗੀਆਂ, ਬਿਨਾਂ ਗੱਡੀ ਤੋਂ ਤੇ ਮਾਲ ਚੱਕਿਆ ਨਹੀਂ ਜਾਣਾ ਜੀ।
ਹੂੰ ਤੇ ਉਹ ਮਾਲ ਬਾਹਰ ਰਿਹਾ ਤੇ ਗਿੱਲਾ ਹੋ ਗਿਆ।
ਮਾਲ ਬਾਹਰ ਆ ਤੇ ਬਰਸਾਤਾਂ ਤਾਂ ਪੈਂਦੀਆਂ ਰਹਿਣਗੀਆਂ ਕਿ ਰੱਬ ਗਾੜੀ ਤੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ।
ਹੂੰ
ਉਹ ਤੇ ਜਿਹੜੀਆਂ ਤਰਪਾਲਾਂ ਪਾਈਆਂ ਹੁੰਦੀਆਂ, ਉਹ ਵੀ ਹਨੇਰੀ ਨਾਲ ਉਡਾ ਦਿੰਦਾ।
ਹੂੰ
ਐਡਾ ਐਰ ਕੀ ਕੁੜੇ ਤੂਫਾਨ ਆਉਂਦੇ ਆ।
ਹੂੰ ਤੇ ਅਸੀਂ ਵੇਖ ਰਹੇ ਹਾਂ ਕਣਕ ਕਾਫੀ ਗਿੱਲੀ ਹੋਈ ਹੈ ਕਿ ਬੋਰੀਆਂ ਵੀ ਗਿੱਲੀਆਂ ਹੋ ਗਈਆਂ।
ਹਾਂਜੀ ਹਾਂਜੀ, ਕਣਕ ਜਿਹੜੀ ਭਰੀ ਸੀ ਉਹ ਵੀ ਗਿੱਲੀ ਹੋ ਗਈ, ਜਿਹੜੀ ਭਰਨ ਵਾਲੀ ਆ ਉਹ ਵੀ ਗਿੱਲੀ ਹੋਈ ਹੈ ਜੀ।
ਤੇ ਫਿਰ ਇਹ ਕਦੋਂ ਸੁੱਕੇਗੀ? ਕੀ ਨੁਕਸਾਨ ਵੀ ਹੋਏਗਾ ਇਹਦੇ ਵਿੱਚ?
ਸੁੱਕਣ ਦਾ ਜੀ ਉੱਪਰ ਵਾਲੇ ਨੂੰ ਪਤਾ ਜੀ, ਉਹ ਦਿਨ ਲਾਊਗਾ ਤੇ ਸੁੱਕੂਗੀ। ਜੇ ਉਹ ਕੱਲ੍ਹ ਨੂੰ ਫੇਰ ਮੀਂਹ ਲੈ ਆਊ ਤੇ ਫੇਰ ਇਦਾਂ ਹੀ ਗਿੱਲੀ ਹੁੰਦੀ ਰਹਿਣੀ ਹੈ ਜੀ।
ਗਿੱਲੀ ਕਣਕ ਦਾ ਕੀ ਨੁਕਸਾਨ ਆ?
ਗਿੱਲੀ ਕਣਕ ਦਾ ਇਹੋ ਨੁਕਸਾਨ ਵੀ ਗਿੱਲੀ ਕਣਕ 'ਚ ਮੋਇਸਚਰ ਵੱਧ ਜਾਂਦਾ।
ਹੂੰ
ਮੋਇਸਚਰ ਤੇ ਸਰਕਾਰ ਨੇ ਬਾਰਾਂ ਹੀ ਲੈਣਾ, ਜਦੋਂ ਬਾਰਾਂ ਹੋਊਗੀ ਉਦੋਂ ਹੀ ਗੋਦਾਮਾਂ 'ਚ ਲੱਗਣਾ। ਗਿੱਲਾ ਮਾਲ ਤੇ ਗੋਦਾਮਾਂ 'ਚ ਲੱਗ ਨਹੀਂ ਸਕਦਾ ਜੀ।
ਦੇਖੋ ਜੀ, ਆ ਤੁਹਾਂ ਵੇਖ ਹੀ ਲਿਆ ਵੀ ਮੀਂਹ ਜਿਹੜਾ ਐਡੇ ਜ਼ੋਰ ਨਾਲ ਪਿਆ ਵਾ, ਉਹਦੇ ਨਾਲ ਜਿਹੜੀਆਂ ਬੋਰੀਆਂ ਉਹਨਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਭਿੱਜ ਗਿਆ ਵਾ, ਤੇ ਜਿਹੜੇ ਢੇਰ ਪਏ ਆ ਉਹਨਾਂ ਦੇ ਉੱਤੇ ਮੀਂਹ ਪੈਣ ਨਾਲ ਉੱਤੋਂ ਉੱਤੋਂ ਨੁਕਸਾਨ ਹੋਇਆ, ਵਿੱਚੋਂ ਚਲੋ ਸੁੱਕੇ ਆ।
ਹੂੰ
ਬਾਕੀ ਜਿਹੜੀ ਸਰਕਾਰ ਆ, ਜੇ ਸਰਕਾਰ ਆਪਣਾ ਕੋਈ ਟੈਂਡਰ ਕਰਦੀ ਆ, ਟੈਂਡਰ ਕਰਕੇ ਫੇਲ ਜਿਹੜਾ ਟੈਂਡਰ ਕਰਦੇ ਉਹ ਫੇਰ ਆਪਣਾ ਫੇਲ ਕਰ ਦਿੰਦੇ ਆ, ਕਿਉਂਕਿ ਜੇ ਆੜ੍ਹਤੀਆਂ ਨੂੰ ਟੈਂਡਰ ਦੇ ਨਾਲ ਆਪਣਾ ਗੱਡੀ ਮਿਲਦੀ ਆ ਤੇ ਕੁਛ ਨਾ ਕੁਛ ਮਾਲ ਜਿਹੜਾ ਉਹ ਚੁੱਕਿਆ ਜਾਂਦਾ, ਕਿਉਂਕਿ ਜੇ ਸਰਕਾਰ ਟੈਂਡਰ ਆਪਣਾ ਫੇਲ ਕਰ ਦਿੰਦੀ ਆ, ਆਪਾਂ ਨੂੰ ਗੱਡੀ ਨਹੀਂ ਮਿਲਦੀ ਤੇ ਮਾਲ ਚੁੱਕਿਆ ਨਹੀਂ ਜਾਂਦਾ।
ਹੂੰ ਹੂੰ
ਤੇ ਬਾਰਿਸ਼ ਦਾ ਤਾਂ ਕੋਈ ਪਤਾ ਨਹੀਂ ਪਰਮਾਤਮਾ ਦਾ ਕਦੋਂ ਇਹਨਾਂ ਮੀਂਹ ਪਾ ਦੇਣਾ, ਆ ਜਿਹੜਾ ਅੱਜ ਹੁਣ ਬਾਰਿਸ਼ ਜਿਹੜੀ ਹੋਈ ਆ, ਇਹ ਤੁਹਾਨੂੰ ਸਾਰਿਆਂ ਸਾਹਮਣੇ ਦਿਖਣ ਡਿਆ ਵੀ ਉੱਤੋਂ ਬਾਰਿਸ਼ ਦੇ ਨਾਲ ਜਿਹੜੀ ਕਣਕ ਉਹ ਭਿੱਜ ਚੁੱਕੀ ਆ।
ਹੂੰ ਤੇ ਅੱਜ ਬਹੁਤ ਬਾਰਿਸ਼ ਅੱਜ ਹੂੰ
ਜਿੰਨਾ ਚਿਰ ਉਹ ਧੁੱਪ ਲੱਗਣ ਦੇ ਨਾਲ ਉੱਪਰ ਸੁੱਕਦਾ ਨਹੀਂ ਗਾ, ਓਨਾ ਚਿਰ ਸਰਕਾਰ ਨੇ ਜਿਹੜਾ ਆਪਣਾ ਮੋਚਰ ਵਾਲਾ ਮਾਲ ਜਿਹੜਾ ਗੋਦਾਮਾਂ 'ਚ ਨਹੀਂ ਲੱਗਣ ਦੇਣਾ।
ਤੇ ਨੁਕਸਾਨ ਕਿਹਦਾ ਹੁੰਦਾ ਫਿਰ?
ਵੇਖੋ ਜੀ, ਨੁਕਸਾਨ ਇਸ ਵਕਤ ਤੇ ਹੁਣ ਆੜ੍ਹਤੀਆਂ ਦਾ ਹੀ ਆ।
ਹੂੰ
ਆੜ੍ਹਤੀ ਆ ਜੇ ਹੁਣ ਆਪਣਾ ਕੋਈ ਤੋਂ ਗਿੱਲਾ ਮਾਲ ਚੁਕਾਉਂਦਾ ਤੇ ਉਹ ਗਾੜੀ ਲੈਂਦਾ ਨਹੀਂ, ਗੱਡੀ ਵਾਪਸ ਆਉਂਦੀ ਆ, ਉਹਦੇ ਵਿੱਚ ਵੀ ਕਿਰਾਇਆ ਭਾੜਾ ਜੋ ਇਹ ਆੜ੍ਹਤੀ ਨੂੰ ਦੇਣਾ ਪੈਂਦਾ।
ਹੂੰ
ਕੋਲੋਂ ਆਪਣਾ ਖਰਚਾ ਕਰਕੇ ਆਪਣਾ ਸਸਤੀ ਦੇ ਕੇ ਗਾਂਹ ਵੇਚਣ ਡਏ ਆ। ਜੇ ਹੁਣ ਪ੍ਰਾਈਵੇਟ ਵੀ ਵੇਚਦੇ ਤੇ ਉਹ ਵੀ ਆਪਣਾ ਕੁਝ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਰੁਪਈਏ ਘਾਟੇ ਦੇਣ ਡਏ ਆ। ਘਾਟਾ ਤੇ ਇਸ ਵਕਤ ਆੜ੍ਹਤੀ ਨੂੰ ਹੀ ਆ।
ਪਰ ਮੰਡੀ ਬੋਰਡ ਕਹਿੰਦਾ ਕਿ ਸਭ ਮੰਡੀ ਬੋਰਡ ਕਹਿੰਦਾ ਕੋਈ ਨੁਕਸਾਨ ਹੀ ਨਹੀਂ ਹੋਇਆ।
ਨੁਕਸਾਨ ਕਿਉਂ ਨਹੀਂ ਹੋਇਆ? ਉਹਦੇ ਸਾਰਿਆਂ ਨੂੰ ਪਤਾ ਨੁਕਸਾਨ ਹੋਣ ਡਿਆ ਵਾ। ਹੁਣ ਇਸ ਵਕਤ ਜੇ ਜ਼ਿਆਦਾ ਆਪਣਾ ਧੁੱਪ ਲੱਗਦੀ, ਗਰਮੀ ਪੈਂਦੀ ਆ, ਤੇ ਉਹਦੇ ਨਾਲ ਵੀ ਨੁਕਸਾਨ ਆ, ਕਣਕ ਜ਼ਿਆਦਾ ਸੁੱਕਦੀ ਆ, ਮੋਚਰ ਘਟਦਾ, ਗੌਰਮੈਂਟ ਨੂੰ ਉਹਦੇ ਵਿੱਚ ਫਾਇਦਾ ਤੇ ਆੜ੍ਹਤੀ ਨੂੰ ਘਾਟਾ ਪੈਂਦਾ।
ਕੁੱਲ ਮਿਲਾ ਕੇ ਨੁਕਸਾਨ ਹੋਇਆ ਬਾਰਿਸ਼ ਨਾਲ?
ਜ਼ਿਮੀਂਦਾਰ ਨਹੀਂ, ਬਾਰਿਸ਼ ਨਾਲ ਚਲੋ ਹਾਲ ਦੀ ਘੜੀ ਤੋਂ ਇੰਨਾ ਨੁਕਸਾਨ ਨਹੀਂ ਹੈ, ਪਰ ਬਾਕੀ ਲਿਫਟਿੰਗ ਹੋਈ ਜਾਵੇ ਟਾਈਮ ਦੇ ਨਾਲ, ਮਾਲ ਚੁੱਕੀ ਦਾ ਜਾਵੇ ਤੇ ਆੜ੍ਹਤੀ ਨੂੰ ਵੀ ਆਪਣਾ ਫਾਇਦਾ ਹੋ ਸਕਦਾ।
ਕਹਿੰਦੇ ਮੰਡੀ ਵਿੱਚ ਸ਼ੈੱਡਾਂ ਦੀ ਵੀ ਕਮੀ ਹੈ,
ਠੀਕ
ਬਾਕੀ ਵੇਖੋ ਵੀ ਜਿਹੜਾ ਮਾਲ ਹੈ, ਜੇ ਸ਼ੈੱਡ ਬਣੇ ਹੋਣ, ਮਾਲ ਸ਼ੈੱਡ ਦੇ ਥੱਲੇ ਲੱਥਾ ਹੋਵੇ ਤੇ ਉਹਦੇ ਵਿੱਚ ਵੀ ਕੁਛ ਨਾ ਕੁਛ ਆਪਣਾ ਆੜ੍ਹਤੀ ਸਾਹਿਬ ਨੂੰ ਕੁਛ ਫਾਇਦਾ ਹੋ ਸਕਦਾ।
ਮੰਡੀ ਵਿੱਚ ਸ਼ੈੱਡਾਂ ਦੀ ਵੀ ਕਮੀ।
ਠੀਕ
ਜਿਸ ਤਰ੍ਹਾਂ ਇਸ ਤਰ੍ਹਾਂ ਹੀ ਮਾਲ ਭੇਜਦਾ ਰਹੇ, ਤੁਹਾਨੂੰ ਪਤਾ ਇਸ ਦੇ ਵਿੱਚ ਹੈ ਤਾਂ ਘਾਟਾ ਹੀ ਆ, ਤੇ ਘਾਟਾ ਸਰਕਾਰ ਵੱਲੋਂ ਹੀ ਆ।
ਠੀਕ।
ਸਰਕਾਰ ਮਜ਼ਬੂਤ ਹੋਵੇ, ਚੰਗਾ ਕੋਈ ਮੁੱਖ ਮੰਤਰੀ ਹੋਵੇ, ਸਮੇਂ ਸਿਰ ਮਾਲ ਚੁਕਾਵੇ ਤੇ ਸਾਰਿਆਂ ਦਾ ਫਾਇਦਾ ਹੋ ਸਕਦਾ।
ਕਣਕ ਦਾ ਕੰਮ ਬੜਾ ਵਧੀਆ ਚੱਲ ਰਿਹਾ ਜੀ, ਪਰ ਅੱਜ ਬਰਸਾਤ ਹੋ ਗਈ ਆ, ਕੋਈ ਇੰਨੀ ਜ਼ਿਆਦਾ ਬਰਸਾਤ ਨਹੀਂ ਹੋਈ ਤੇ ਇਹ ਹਵਾ ਫਿਰ ਜੂਗੀ ਤੇ ਕਣਕ ਤਕਰੀਬਨ ਤੁਲਣ ਦੀ ਸੰਭਾਵਨਾ ਜੀ। ਇੰਨੀ ਜ਼ਿਆਦਾ ਬਰਸਾਤ ਨਹੀਂ ਹੋਈ ਤੇ ਅੱਜ ਇੱਕ ਇੱਕ ਦਿਨ ਜਿਹੜੀ ਤਲਾਈ ਥੋੜ੍ਹੀ ਜਿਹੀ ਲੇਟ ਹੋ ਜੂਗੀ ਜੀ।
ਤੇ ਪਰ ਸਰ, ਕਣਕ ਤੇ ਸਾਰੀ ਗਿੱਲੀ ਹੋ ਗਈ ਹੈ।
ਕਣਕ ਗਿੱਲੀ ਨਹੀਂ, ਐਕਚੁਅਲੀ ਤਰਪਾਲਾਂ ਵੀ ਅਸੀਂ ਪਾਈਆਂ ਵਾ, ਕੁਛ ਬਹੁਤ ਜ਼ਿਆਦਾ ਵੱਡੇ ਢੇਰ, ਕੁਛ ਚਲੋ ਐਕਚੁਅਲੀ ਉਹਨਾਂ ਨੂੰ ਅਸੀਂ ਆੜ੍ਹਤੀਆਂ ਨੂੰ ਕਹਿ ਦਿੱਤਾ ਵਾ ਤੇ ਇਹਨਾਂ ਦੇ ਮੁਤਾਬਕ ਇਹ ਸਵੇਰੇ ਇਹ ਹੁਣ ਅੱਜ ਜ਼ਿਆਦਾ ਬਰਸਾਤ ਨਹੀਂ ਹੋਈ ਤੇ ਹਵਾ ਫਿਰ ਜੂਗੀ ਵਿੱਚ ਤੇ ਸਵੇਰ ਤੱਕ ਇਹ ਨਹੀਂ ਤਲਾਈ ਹੋ ਜੂਗੀ ਜੀ।
ਹੂੰ ਪਰ ਸਰ, ਸਾਰੀ ਕਣਕ ਤੇ ਗਿੱਲੀ ਨਜ਼ਰ ਆ ਰਹੀ ਹੈ।
ਨਹੀਂ ਨਹੀਂ, ਸਾਰੀ ਕਣਕ ਨਹੀਂ, ਗੱਲ ਤੇ ਆਪਣੇ ਤੋਲੀ ਕਣਕ ਵੀ ਬਹੁਤ ਜ਼ਿਆਦੀ ਆ।
ਹੂੰ
ਕੁਛ ਜਿਹੜੀ ਕਣਕ ਪਈ ਆ, ਇਹ ਜ਼ਿਮੀਂਦਾਰਾਂ ਦਾ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਜਾਊਗਾ ਜੀ।
ਜੀ।
ਉਹਨਾਂ ਨੂੰ ਪੂਰੇ ਪ੍ਰੋਪਰ ਪੈਸੇ ਮਿਲਣਗੇ ਤੇ ਉਹਨਾਂ ਦੀ ਪ੍ਰੋਪਰ ਅਸੀਂ ਨਿਗਰਾਨੀ ਕਰਾਂਗੇ ਜੀ।
ਤੇ ਜੁਰਮਾਨਾ ਕੀਤਾ ਜਾਏਗਾ ਜੀ ਜਿਨ੍ਹਾਂ ਨੇ ਕੋਈ ਗਲਤ ਕੀਤਾ?
ਹਾਂਜੀ, ਜੁਰਮਾਨਾ ਕਰਾਂਗੇ ਜੀ, ਹਾਂ, ਜਿਨ੍ਹਾਂ ਨੇ ਥੋੜ੍ਹੀਆਂ ਬਣੀਆਂ। ਅਸੀਂ ਸਵੇਰ ਤੋਂ ਲੱਗੇ ਹਾਂ ਜੀ, ਅਸੀਂ ਸਵੇਰੇ ਅੱਠ ਕੁ ਵਜੇ ਆਏ ਹਾਂ, ਢੇਰੀਆਂ ਵੀ ਪਵਾਈਆਂ, ਢੇਰੀਆਂ ਤੇ ਅਸੀਂ ਤਰਪਾਲਾਂ ਵੀ ਬਹੁਤ ਪਾਈਆਂ। ਜਿਨ੍ਹਾਂ ਨੇ ਨਹੀਂ ਕੀ ਪਵਾਈਆਂ ਉਹਨਾਂ ਦੇ ਅਸੀਂ ਵੇਖਾਂਗੇ ਜੀ।
ਪਰ ਸਰ, ਸਾਰੀ ਕਣਕ ਜਿਹੜੀ ਬਾਹਰ ਖੁੱਲੇ 'ਚ ਪਈ ਸੀ, ਉਹ ਤੇ ਗਿੱਲੀ ਹੋ ਚੁੱਕੀ ਹੈ।
ਨਹੀਂ ਨਹੀਂ ਜੀ, ਐਕਚੁਅਲੀ ਸਾਰੀ ਨਹੀਂ ਗੀ, ਐਕਚੁਅਲੀ ਕਣਕ ਤੇ ਬਹੁਤ ਥੋੜ੍ਹੀ ਆ ਜੀ, ਬਾਕੀ ਸਾਡੇ ਸ਼ੈੱਡਾਂ ਵਿੱਚ ਕਣਕ ਪਈ ਆ ਬਹੁਤ ਜ਼ਿਆਦਾ ਤੇ ਏਡੀ ਨਹੀਂ ਗੱਲ ਜੀ ਇਹ ਕੋਈ।
ਹੂੰ ਤੇ ਹੁਣ ਕੀ ਕੀਤਾ ਨੈਕਸਟ ਸਟੈਪ ਜਰਾ?
ਨੈਕਸਟ ਸਟੈਪ ਇਹ ਆ ਜੀ, ਬਸ ਮੌਸਮ ਠੀਕ ਆ ਜੀ, ਥੋੜ੍ਹਾ ਥੋੜ੍ਹੀ ਬਰਸਾਤ ਹੋਈ ਆ।
ਨਹੀਂ, ਪਰ ਜਿਹਦਾ ਕਣਕ ਤੇ ਸਾਫ਼ ਨਜ਼ਰ ਆ ਰਿਹਾ ਗਿੱਲੀ ਹੈ ਜੀ ਸਾਰੀ।
ਨਹੀਂ, ਗਿੱਲੀ ਨਹੀਂ ਜੀ, ਇੰਨੀ ਨਹੀਂ ਹੋਈ ਐਕਚੁਅਲੀ, ਹੁਣ ਹਵਾ ਫਿਰ ਜੂਗੀ ਤੇ ਠੀਕ ਹੋ ਜੂਗੀ ਜੀ ਕਣਕ।
ਤੇ ਇਹ ਇਹਨਾਂ ਨੁਕਸਾਨ ਹੋਇਆ ਵੈਸੇ ਬਾਰਿਸ਼ ਨਾਲ?
ਕੋਈ ਨੁਕਸਾਨ ਨਹੀਂ ਗਾ ਜੀ, ਜ਼ਿਮੀਂਦਾਰ ਦਾ ਕੋਈ ਨੁਕਸਾਨ ਨਹੀਂ ਇਹਦੇ ਵਿੱਚ, ਤੇ ਸਵੇਰ ਤੱਕ ਇਹ ਸਾਰਾ ਮਾਲ ਤੁਲ ਜਾਣਾ ਜੀ।
ਤੇ ਜੇ ਹੋਰ ਬਾਰਿਸ਼ ਹੁੰਦੀ ਫੇਰ ਕੀ ਸਥਿਤੀ ਹੈ?
ਨਹੀਂ, ਹੋਰ ਬਾਰਿਸ਼ ਜੋ ਹੁੰਦੀ ਆ ਤੇ ਐਕਚੁਅਲੀ ਸਾਡਾ ਅਸੀਂ ਹੁਣ ਮੌਕੇ ਤੇ ਜਾ ਕੇ ਅਸੀਂ ਅੱਜ ਸ਼ਾਮ ਤੱਕ ਇੱਥੇ ਹੀ ਆ ਜੀ, ਸਾਰੇ ਪ੍ਰੋਪਰ ਅਸੀਂ ਤਰਪਾਲਾਂ ਪਾਵਾਂਗੇ ਤੇ ਸਭ ਕੁਝ ਇੱਥੇ ਕਰਾਂਗੇ।
ਤੇ ਵੈਸੇ ਮੌਸਮ ਨੁਕਸਾਨਦੇਹ ਮੌਸਮ?
ਨੁਕਸਾਨ ਦੇ ਮੌਸਮ ਤੇ ਐਕਚੁਅਲੀ ਜੀ ਹੁਣ ਮ- ਮੌਸਮ ਦੇ ਬਾਰੇ ਕੀ ਕੀਤਾ ਜਾ ਸਕਦਾ ਜੀ, ਇਹਦੇ ਬਾਰੇ ਤੇ ਹੁਣ ਮਹਾਰਾਜ ਜਾਣਦਾ।